ਇਹ ਪੰਜਾਬ ਸਖੀ ਸ਼ਕਤੀ ਮੇਲਾ 2025 ਪੰਜਾਬ ਸਰਕਾਰ ਵੱਲੋਂ ਕਰਵਾਇਆ ਗਿਆ, ਜਿਹਦੇ ਵਿੱਚ ਸਾਡੇ ਦੋ ਡਿਪਾਰਟਮੈਂਟ ਇਨਵੋਲਵ ਸੀਗੇ। ਇੱਕ ਡਿਪਾਰਟਮੈਂਟ ਸੀਗਾ ਇੰਡਸਟਰੀ ਐਂਡ ਕਾਮਰਸ ਡਿਪਾਰਟਮੈਂਟ ਸੀਗਾ ਤੇ ਇੱਕ ਸਾਡਾ ਪੰਚਾਇਤ ਡਿਪਾਰਟਮੈਂਟ ਸੀਗਾ, ਜਿਹਦੇ ਵਿੱਚੋਂ ਪੰਜਾਬ ਸਟੇਟ ਰੂਰਲ ਲਾਈਵਲੀਹੁੱਡ ਮਿਸ਼ਨ ਦੇ ਵਿੱਚੋਂ ਫੰਡ ਰਿਲੀਜ਼ ਹੋਏ ਸੀਗੇ। ਤਾਂ ਇਹਦੇ 'ਚ ਜਿਹੜਾ ਸਾਡਾ ਮੇਲਾ ਸੀ, ਇਹ 5 ਦਿਨ ਦਾ ਮੇਲਾ ਸੀਗਾ। 26 ਨਵੰਬਰ ਨੂੰ ਇਹਦੀ ਇਨੌਗਰੇਸ਼ਨ ਮਾਨਯੋਗ ਡਿਪਟੀ ਕਮਿਸ਼ਨਰ ਸੰਗਰੂਰ ਜੀ ਵੱਲੋਂ ਕੀਤੀ ਗਈ ਅਤੇ ਉਹਨਾਂ ਦੇ ਨਾਲ ਰਿਸਪੈਕਟਡ ਐਸਐਸਪੀ ਸਾਹਿਬ ਸੰਗਰੂਰ ਸੀ। ਤੇ 5 ਦਿਨ ਦਾ ਮੇਲਾ ਹੋਣ ਕਰਕੇ 26 ਨੂੰ ਇਨੌਗਰੇਸ਼ਨ ਤੋਂ ਬਾਅਦ ਜਾਣੀ ਕਿ ਕੰਟੀਨਿਊ ਮੇਲਾ ਚੱਲਿਆ 30 ਨਵੰਬਰ ਤੱਕ। ਤਾਂ ਕੱਲ੍ਹ ਲਾਸਟ ਡੇਟ ਸੀ ਮੇਲੇ ਦੀ। ਮੇਲੇ 'ਚ ਬੜਾ ਵਧੀਆ ਭਰਵਾਂ ਹੁੰਗਾਰਾ ਰਿਹਾ ਲੋਕਾਂ ਦਾ। ਤਾਂ ਇਹਦੇ ਲਈ ਸਾਡਾ ਸ਼ਾਮ ਨੂੰ 4 ਵਜੇ ਤੋਂ ਲੈ ਕੇ ਸ਼ਾਮ 8 ਵਜੇ ਤੱਕ ਰੰਗਾਰੰਗ ਪ੍ਰੋਗਰਾਮ ਵੀ ਹੁੰਦਾ ਸੀ, ਕਲਚਰਲ ਇਵੈਂਟਸ ਹੁੰਦੀਆਂ ਸੀ, ਜਿਹਦੇ ਲਈ ਅਸੀਂ ਸਕੂਲਾਂ ਤੇ ਕਾਲਜਾਂ ਤੋਂ ਵਿਦਿਆਰਥੀਆਂ ਨੂੰ ਮੌਕਾ ਦਿੱਤਾ ਗਿਆ। ਡੀਓ ਸੈਕੰਡਰੀ ਮੈਮ ਨੂੰ ਅਸੀਂ ਦਾ ਨੋਡਲ ਅਫਸਰ ਲਾਇਆ ਹੋਇਆ ਸੀਗਾ, ਉਹਨਾਂ ਵੱਲੋਂ ਲਾਈਨ ਅਪ ਕਰਕੇ ਪੰਜੇ ਦਿਨ ਪ੍ਰੋਗਰਾਮ ਉਲੀਕਿਆ ਗਿਆ। ਇਸ ਤੋਂ ਇਲਾਵਾ ਲੋਕਾਂ ਦੇ ਮਨੋਰੰਜਨ ਲਈ ਤੇ ਲੋਕਾਂ ਨੂੰ ਵੱਧ ਤੋਂ ਵੱਧ ਫੁੱਟਫਾਲ ਵਧਾਉਣ ਦੇ ਲਈ ਅਸੀਂ ਸਿੰਗਰਸ ਦਾ ਵੀ ਅਰੇਂਜਮੈਂਟ ਕੀਤਾ ਸੀਗਾ, ਜਿੱਦਾਂ ਕਿ 27 ਤਰੀਕ ਨੂੰ ਪ੍ਰੋਫੈਸਰ ਮੇਜਰ ਚੱਠਾ ਐਂਡ ਅਕਰਮ ਤੇਜਵੀਰ, ਇਹ ਸਿੰਗਰ ਸੀਗੇ। Then 28 ਤਰੀਕ ਨੂੰ ਜੋਬਨ ਸੰਧੂ ਸੀ। Then 30 ਤਰੀਕ ਲਾਸਟ ਡੇ ਵਾਲੇ ਦਿਨ ਕੌਰਬੀ ਸਿੰਗਰ ਵੱਲੋਂ ਲੋਕਾਂ ਦਾ ਮਨੋਰੰਜਨ ਕੀਤਾ ਗਿਆ।
ਸਰ, ਜੇਕਰ ਗੱਲ ਕੀਤੀ ਜਾਵੇ ਤਾਂ ਕਿੰਨੀ ਕੁ ਮੇਲੇ ਦੇ ਵਿੱਚ ਜੇਕਰ ਸਟਾਲਾਂ ਲੱਗੇ, 50 ਸਟਾਲਾਂ ਲੱਗੇ, ਤਾਂ ਕਿੰਨੀ ਕੁ ਉਹਦੇ ਵਿੱਚ?
ਹਾਂਜੀ, ਮੇਲੇ ਦੇ ਵਿੱਚ ਜੇ ਮੈਂ ਗੱਲ ਕਰਾਂ ਸਟਾਲ ਦੀ ਤਾਂ ਟੋਟਲ ਪੰਜਾਬ ਸਟੇਟ ਦੇ ਟੋਟਲ 16 ਡਿਸਟ੍ਰਿਕਟ ਸੀਗੇ ਜਿਨ੍ਹਾਂ ਦੀਆਂ ਸਟਾਲਸ ਲੱਗੀਆਂ ਹੋਈਆਂ ਸੀਗੀਆਂ, ਵੱਖ-ਵੱਖ ਸੈਲਫ ਹੈਲਪ ਗਰੁੱਪ ਸੀਗੇ। 50 ਸਟਾਲਸ ਇਹਨਾਂ ਦੀਆਂ ਸੀਗੀਆਂ। ਇਸ ਤੋਂ ਇਲਾਵਾ ਅਸਾਮ ਤੋਂ ਬੈਂਬੂ ਕੇਨ ਦੀ ਸਟਾਲ ਸੀ, then Jammu and Kashmir ਤੋਂ ਕਾਵੇ ਦੀ ਸਟਾਲ ਸੀ ਤੇ ਇਸ ਤੋਂ ਇਲਾਵਾ ਕਸ਼ਮੀਰੀ ਸ਼ਾਲ ਦੀ ਇੱਕ ਸਟਾਲ ਸੀ। ਤਾਂ ਟੋਟਲ ਜੇ ਮੈਂ ਇਨਕਮ ਦੀ ਗੱਲ ਕਰਾਂ, ਜੋ ਪੰਜਾਬ ਦੇ ਸੈਲਫ ਹੈਲਪ ਗਰੁੱਪ ਸੀਗੇ, ਉਹਨਾਂ ਦੀ ਟੋਟਲ 5 ਦਿਨ ਦੀ ਜਿਹੜੀ ਸੇਲ ਹੋਈ ਹੈ, ਉਹ 17 ਲੱਖ ਦੇ ਲਗਭਗ ਸੇਲ ਹੋਈ ਹੈਗੀ ਹੈ, 17 ਲੱਖ ਦੇ ਲਗਭਗ।
ਸਰ, ਜਿਸ ਤਰ੍ਹਾਂ ਦਾ ਪੰਜਾਬ ਸਰਕਾਰ ਦੇ ਵੱਲੋਂ ਕਰਾਇਆ ਗਿਆ ਕਿ ਆਉਣ ਵਾਲੇ ਫਿਊਚਰ ਦੇ ਵਿੱਚ ਵੀ ਅਜਿਹੇ ਮੇਲੇ ਲੱਗਣਗੇ?
ਹਾਂਜੀ, ਬਿਲਕੁਲ। ਇਹ ਜਿਹੜਾ ਮੇਲਾ ਲੱਗਿਆ ਹੈਗਾ ਸੈਲਫ ਹੈਲਪ ਗਰੁੱਪਾਂ ਦੇ ਲਈ, ਪੰਜਾਬ ਸਖੀ ਸ਼ਕਤੀ ਮੇਲਾ 2025 ਲੱਗਿਆ ਹੈਗਾ, ਇਹ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੇਲੇ ਲੱਗਣੇ, ਜਿਹਦਾ ਆਗਾਜ਼ ਡਿਸਟ੍ਰਿਕਟ ਸੰਗਰੂਰ ਤੋਂ ਹੋਇਆ। ਤਾਂ ਇਹ ਪੂਰੇ ਪੂਰੇ 22 ਦੇ 22 ਜ਼ਿਲ੍ਹਿਆਂ ਦੇ ਵਿੱਚ ਮੇਲੇ ਲੱਗਣੇ ਤੇ ਇਹਦਾ ਮੇਨ ਪਰਪਸ ਇਹੀ ਹੈ ਕਿ ਜੋ ਸੈਲਫ ਹੈਲਪ ਗਰੁੱਪਾਂ ਦੀਆਂ ਲੇਡੀਜ਼ ਵੱਲੋਂ ਸਮਾਨ ਬਣਾਇਆ ਜਾਂਦਾ, ਖਾਣ ਪੀਣ ਦਾ ਜਾਂ ਪਹਿਨਣ ਦਾ ਜਾਂ ਘਰ ਦੇ ਡੇਲੀ ਰੋਜ਼ਮੱਰਾ ਵਰਤੋਂ ਕਰਨ ਦੇ ਲਈ, ਤਾਂ ਉਹ ਉਹਨਾਂ ਨੂੰ ਇੱਕ ਮਾਰਕੀਟ ਲਿੰਕ ਦੇਣਾ, ਲੋਕਾਂ ਨੂੰ ਵੱਧ ਤੋਂ ਵੱਧ ਦਿਖਾਉਣਾ ਕਿ ਜੀ ਇਹਨਾਂ ਦੀ ਕੁਆਲਿਟੀ ਕਿੰਨੀ ਅੱਛੀ ਹੁੰਦੀ ਆ, ਤਾਂ ਇਹ ਮੇਨ ਪਰਪਸ ਹੈਗਾ ਇਸ ਮੇਲੇ ਦਾ ਤੇ ਇਹ ਪੂਰੇ ਪੰਜਾਬ 'ਚ ਮੇਲੇ ਲੱਗਣੇ।